ਹਾਂਜੀ, ਸਤਿ ਸ੍ਰੀ ਅਕਾਲ ਭਰਾ ਸਾਰਿਆਂ ਨੂੰ। ਹੋਰ ਠੀਕ ਠਾਕ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ ਸਾਰੇ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਬਾਈ ਫੁਹਾਰਿਆਂ ਦਾ ਸਿਸਟਮ ਕੀ ਆ। ਆਹ ਜਿਹੜਾ ਸਮਾਨ ਆ, ਆਹ ਆਪਾਂ ਲੈ ਕੇ ਆਏ ਆ ਹੁਣ ਸਮਾਨ। ਇਹ ਥੋੜ੍ਹੇ ਥੋੜ੍ਹੇ ਸਮਾਨ ਦੀ ਲੋੜ ਪੈਣੀ ਸੀਗੀ, ਪਿਛਲੀ ਵਾਰੀ ਇਹ ਹੈ ਨਹੀਂ ਸੀਗਾ। ਤੇ ਇਹ ਤੁਸੀਂ ਹਿਸਾਬ ਲਾ ਲਓ ਵੀ ਜਿਹੜੇ ਆਹ ਤੁਹਾਡੇ ਮੂਹਰੇ 6 ਚੀਜ਼ਾਂ ਪਈਆਂ ਨੇ, ਆਹ ਤਾਂ ਇਹਦਾ ਹੀ ਹੋ ਗਿਆ ਹਨਾ, ਜਿਹੜਾ ਮੂਹਰੇ ਲੱਗਣਾ। ਤੇ ਇਹ ਭਰਾ 210 ਰੁਪਈਏ ਦਾ ਸਮਾਨ ਆਇਆ, 220 ਦਾ ਆਹ ਜਿਹੜਾ ਸਮਾਨ ਆ। ਆਹ ਇੰਨੀ ਪੈਪ ਆ, ਆਹ ਨਾਲ ਇੱਧਰ ਨੂੰ ਥੋੜ੍ਹੀ ਵੱਧ ਲੈ ਲਈ ਸੀ। ਆਹ ਫੁਹਾਰੇ ਆ ਬਾਈ, ਆਪਾਂ ਨੂੰ 100 ਰੁਪਈਏ ਦਾ ਇੱਕ ਮਿਲਿਆ ਇਹ। ਤੇ ਆਹ ਹਿਸਾਬ ਲਾ ਲਓ ਵੀ ਤੁਹਾਡੇ ਸਾਹਮਣੇ ਹੀ ਆ। ਤੇ ਇਹਨਾਂ ਨੂੰ ਹੁਣ ਆਪਾਂ ਫਿੱਟ ਕਰਕੇ ਲਾ ਕੇ ਦਿਖਾਵਾਂਗੇ। 400 ਦੇ ਚਾਰ ਫੁਹਾਰੇ ਨੇ ਬਾਈ, 200 ਦੀ ਪੈਪ ਆ। ਤੇ ਇੱਕ ਤੁਹਾਨੂੰ ਹੋਰ ਦੱਸਦਾ ਮੈਂ, ਇੱਕ ਮਿੰਟ ਰੁਕਿਓ। ਆਹ ਐਲਬੋ ਤੇ ਟੀਆਂ ਨੇ, ਆਹਾ ਤਿੰਨ ਚਾਰ ਟੀਆਂ ਨੇ, ਕਿਉਂਕਿ ਆਪਣੇ ਚਾਰ ਫੁਹਾਰੇ ਲੱਗਣੇ ਆ ਤੇ ਦੋ ਐਲਬੋ ਨੇ ਖਣੀ, ਦੋ ਖਣੀ ਤਿੰਨ, ਦੋ ਐਲਬੋ ਨੇ ਵਾਧੂ ਨੇ। ਤੇ ਇਹ ਪੈਪ, ਆਹ ਸਮਾਨ ਵਿਚਲਾ, ਐਲਬੋ ਟੀਆਂ ਤੇ ਆਹ ਚਾਰ ਫੁਹਾਰੇ, ਇਹ 600 ਰੁਪਏ ਦਾ ਆਇਆ ਬਾਈ ਸਮਾਨ ਆਹ ਸਾਰਾ ਜਿੰਨਾ ਤੁਹਾਡੇ ਸਾਹਮਣੇ ਪਿਆ ਵਾ। ਆਹ 220 ਰੁਪਏ ਦਾ ਸਮਾਨ ਆ। 600 ਤੇ 220, 820 ਹੋ ਗਿਆ। ਪੈਪ ਆਪਣੇ ਕੋਲੇ ਲੰਬੀ ਘਰੇ ਪਈ ਸੀਗੀ, ਠੀਕ ਆ ਜੀ। ਤੇ ਬਾਕੀ ਹੁਣ ਫਿੱਟ ਕਰਕੇ, ਮੋਟਰ ਆਪਣੇ ਕੋਲੇ ਸੀਗੀ ਤੇ ਸਾਰਾ ਸਿਸਟਮ ਜਿਹਾ, ਤੇ ਹੁਣ ਤੁਹਾਨੂੰ ਫਿੱਟ ਕਰਕੇ ਦਿਖਾਉਂਦੇ ਆ ਵੀ ਇਹ ਕਿਵੇਂ ਚੱਲਦੇ ਆ। ਤੇ ਜੇ ਬਾਹਲਾ ਨਹੀਂ ਤਾਂ ਯਾਰ ਵਿੱਚ ਮੋਟਰ 800 ਦੀ ਪਾ ਕੇ 1600 ਹੋ ਗਿਆ। ਵੱਧ ਤੋਂ ਵੱਧ ਯਾਰ 2000, 2200 'ਚ ਤੁਹਾਡੇ ਫੁਹਾਰੇ ਟੰਗੇ ਜਾਣੇ ਆ। ਜਿਹੜੇ ਮਾਰਕੀਟ 'ਚ ਮੂੰਹ ਪਾੜ ਕੇ ਕਹਿ ਦਿੰਦੇ ਨੇ ਵੀ 15,000 ਲੱਗੂਗਾ, 10,000 ਲੱਗੂਗਾ, 8000 ਲੱਗੂਗਾ, ਹਨਾ, ਆਪਦੇ ਹੀ ਉਹਦੇ ਕਹਿਣਾ ਕੋਈ ਰੇਟ ਬਣਾਏ ਹੋਏ ਨੇ। ਤੇ ਉਹ 'ਚੋਂ ਦੇਖ ਲਓ ਵੀ ਕੀ ਕੱਢਣ ਪਾਉਣ ਨੂੰ ਆ। ਆਹ ਹੁਣ ਤੁਹਾਨੂੰ ਮੈਂ ਚਲਾ ਕੇ ਵੀ ਦਿਖਾ ਦੂੰਗਾ। ਹੁਣ ਫਿੱਟ ਕਰਦੇ ਆ ਇਹਨਾਂ ਨੂੰ, ਠੀਕ ਆ ਜੀ। ਹੁਣ ਦਿਖਾਉਣਾ ਤੁਹਾਨੂੰ ਫਿੱਟ ਕਰਕੇ।
ਆਹ ਜਿਹੜੀ ਪਾਈਪ ਉੱਤੇ ਲਾਉਣੀ ਆ ਤੁਸੀਂ ਬਾਈ, ਆਹ ਫੁਹਾਰੇ ਦੇ ਉੱਤੇ ਹਨਾ, ਇਹ ਤਾਂ ਲਾਉਣੀ ਆ ਵੀ ਇੱਕ ਤਾਂ ਉਹਦੇ 'ਚ ਐਲਬੋ 'ਚ ਵੜਦੀ ਹੋ ਜਾਂਦੀ ਹੈ ਨਾ, ਟੀ 'ਚ ਸੌਖੀ ਵੜ ਜਾਂਦੀ ਆ ਇਹ ਆਹ ਦੇ, ਠੀਕ ਆ ਜੀ। ਬਾਕੀ ਜੇ ਇਹ ਚਾੜੀ ਹੋਊ ਨਾ ਠੋਕ ਕੇ, ਫਿਰ ਇਹ ਛੇਤੀ ਨਿਕਲਦਾ ਨਹੀਂ ਹੈਗਾ। ਇੱਥੇ ਕਾਲੀ ਟੇਪ ਕਰ ਦਿਓ ਇਹਦੇ ਉੱਤੇ, ਠੀਕ ਆ ਜੀ। ਤੇ ਆਹ ਜਿੰਨਾ ਤੁਹਾਨੂੰ ਲੋੜ ਆ ਉਨੀ ਰੱਖ ਲਿਓ, ਬਾਕੀ ਵੱਢ ਦਿਓ। ਜੇ ਤੁਹਾਨੂੰ ਉੱਚੇ ਲਾਉਣੇ ਆ ਤਾਂ ਉੱਚੇ ਚੱਲਣ ਦਿਓ, ਜੇ ਨੀਵੇਂ ਲਾਉਣੇ ਆ ਤਾਂ ਨੀਵੇਂ ਚੱਲਣ ਦਿਓ। ਵਿੱਚ ਵਿੱਚ ਰੋਕ ਕੇ ਰੋਕ ਕੇ ਬਣਾਈ ਜਾਈਂ ਜੀ। ਆਹ ਇਹਨਾਂ ਦੇ ਵਿੱਚ ਹੈ ਨਹੀਂ ਸੀਗਾ, ਇਹਨੂੰ ਐਸ ਲੋਟ ਕਰਕੇ ਲਾ ਦੇਣਾ ਵਾ। ਇਹ ਨਾ ਪਾਣੀ ਰੋਕਦਾ ਹੁੰਦਾ, ਜਦੋਂ ਫੁਹਾਰੇ ਖੜੇ ਹੋਣ ਬੈਕ ਨਹੀਂ ਜਾਂਦਾ ਪਾਣੀ। ਰੋਕਦੀ ਓਏ। ਹਾਂਜੀ, ਆਹ ਦੇਖ ਲਓ ਜੀ, ਹੁਣ ਵੱਧ ਤੋਂ ਵੱਧ ਘੰਟਾ ਮੈਨੂੰ ਲੱਗਿਆ ਨਹੀਂ ਹੋਣਾ ਜੇ ਮੰਨ ਕੇ ਚੱਲਾਂ। ਤੇ ਆਹ ਖੜੀਆਂ ਨੇ ਹੁਣ ਜਮਾਂ, ਤੇ ਆਪਣੇ ਜੋਗੇ ਭਰਾਵਾ ਠੀਕ ਆ। ਹੁਣ ਕਈਆਂ ਨੂੰ ਲੱਗੂਗਾ ਨੀਵੇਂ ਆ ਜਾਂ ਐਂ ਆ ਹਨਾ, ਆਪਣੇ ਕੋਲ ਜਿੰਨਾ ਕੁ ਸੈਟਅਪ ਹੈਗਾ ਭਰਾ ਉਸ ਹਿਸਾਬ ਨਾਲ ਆਪਾਂ ਲਾਏ ਆ। ਆਹ ਸਰੀਏ ਪਏ ਆ ਆਪਣੇ ਕੋਲ, ਦੋ ਸਰੀਏ ਪਏ ਸੀਗੇ। ਆਹ ਪਾਈਪ ਦੇ ਨਾਲ ਨਾ ਪੱਖੇ ਦੇ ਥੱਲੇ ਦੀ ਕਰਕੇ ਉਹਦੇ ਤਾਂ ਹਾਂ ਐਂ ਕਰਕੇ ਸਰੀਏ ਬੰਨਤੇ ਆ, ਇਹ ਐਸ ਲੋਟ ਕਰਕੇ ਆ ਉਹਦੇ, ਠੀਕ ਆ ਜੀ। ਤੇ ਪੱਖਿਆਂ ਦੇ ਥੱਲੇ ਚੱਲੀ ਜਾਂਦੇ ਨੇ ਕਿਉਂਕਿ ਆਪਣਾ ਸ਼ੈੱਡ ਹੈਗਾ ਨੀਵਾਂ, ਤੇ ਉਸ ਹਿਸਾਬ ਨਾਲ ਆਪਾਂ ਲਾਤੇ। ਪੂਰੇ ਵਧੀਆ ਪਿੰਡੇ ਗਿੱਲੇ ਕਰ ਰਹੇ ਨੇ। ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਐਨ ਨਜ਼ਾਰਾ ਬੰਨਿਆ ਪਿਆ, ਪੂਰੀ ਐਨ ਠੰਡ ਪਾਈ ਪਈ ਆ। ਇਹ ਹਿਸਾਬ ਲਾ ਲਓ ਆਪਾਂ ਉਸ ਹਿਸਾਬ ਨਾਲ ਲਾਏ ਨੇ, ਜਿਵੇਂ ਇੱਕ ਇੱਥੇ, ਇੱਕ ਇੱਥੇ, ਇੱਕ ਇੱਥੇ, ਇੱਕ ਇੱਥੇ, ਚਾਰੇ ਜਾਣੀ ਕਿ ਗਾਵਾਂ ਨੂੰ। ਇੱਕ ਗਾਂ ਦੁੱਧ ਵਾਲੀ ਲਿਆਉਣੀ ਆ ਹੋਰ ਆਪਾਂ, ਤੇ ਦੁੱਧ ਘਟਦਾ ਸੀਗਾ ਤੇ ਦੁੱਧ ਨਵਾਂ ਵੀ ਲੱਗਿਆ ਇਸ ਮਹੀਨੇ, ਘੱਟੋ ਘੱਟ 13-14 ਕਿਲੋ ਦੁੱਧ ਇਸ ਮਹੀਨੇ ਜਾਣੀ ਕਿ ਲੱਗਣਾ ਵਾ। 5 ਕਿਲੋ ਉਹ 'ਚੋਂ ਲਾਤਾ ਤੇ ਬਾਕੀ ਜਿਹੜਾ ਰਹਿ ਗਿਆ ਉਹ ਆਪਾਂ ਹੁਣ ਗਾਂ ਲਿਆਉਂਦੇ ਆ ਭਰ ਕੇ 2-4 ਦਿਨਾਂ ਤੱਕ। 7 ਤਰੀਕ ਦਾ ਤਾਂ ਆਪਰੇਟ ਹੀ ਆ ਤੇ ਘਰੇ, ਤੇ ਉਹ ਆਪਰੇਸ਼ਨ ਤੋਂ ਬਾਅਦ ਫਿਰ ਦੇਖਦੇ ਆ ਗਾਂ ਲਿਆਉਂਦੇ ਆ। ਜੇ ਪਹਿਲਾਂ ਆ ਗਈ ਤਾਂ ਪਹਿਲਾਂ ਲੈ ਆਵਾਂਗੇ, ਕਿਉਂਕਿ ਫਿਰ ਦੁੱਧ ਬਿਨਾਂ ਸਰਦਾ ਨਹੀਂ ਹੈਗਾ। ਡੇਲੀ ਜਾਣੀ ਕਿ ਆਰਡਰ ਆਈ ਜਾਂਦੇ ਸੀਗੇ ਵੀ ਇੰਨਾ ਇੰਨਾ ਚਾਹੀਦਾ, ਤੇ ਟੋਟਲ ਮਿਲਾ ਕੇ ਦੇਖਿਆ 13-14 ਕਿਲੋ ਦੁੱਧ ਬਣਦਾ ਸੀਗਾ ਡੇਲੀ ਦਾ। ਤੇ 1 ਤਰੀਕ ਤੋਂ ਜਿਹੜਾ ਵੱਧ ਲੱਗਿਆ ਉਹਦੇ ਕਰਕੇ ਫਿਰ ਆਪਾਂ ਨੂੰ ਗਾਂ ਲਿਆਉਣੀ ਪੈਣੀ ਹੈ, ਕਿਉਂਕਿ ਪਿੱਦੀ ਹੁਣ ਇਹ ਮੈਡਮ ਉਹਦੇ ਕਹਿਣ ਵਾਂਗੂ ਵੀ ਨੇੜੇ ਜਿਉਂ ਜਿਉਂ ਨੇੜੇ ਜਾਈ ਜਾਂਦੀ ਆ, ਹੁਣ ਇਹ ਪਿੱਛੇ ਨੂੰ ਭੱਜਦੀ ਆ। ਹੁਣ ਇਸ ਟਾਈਮ ਇਹ 7 ਕੁ ਕਿਲੋ ਦਿੰਦੀ ਆ, 6-7 ਕਿਲੋ, 6.5 ਕਿਲੋ ਬਸ ਇੱਥੇ ਕੀ।
ਆਹ ਦੇਖ ਲਓ, ਗਾਲੀ ਪੈ ਗਈਆਂ। ਬਾਕੀ ਠੀਕ ਆ ਯਾਰ, ਜਿਹੜੇ ਹਿਸਾਬ ਨਾਲ ਆਪਣਾ ਸ਼ੈੱਡ ਆ ਛੋਟਾ ਜਿਹਾ ਹੈ ਨਾ, ਉਸ ਹਿਸਾਬ ਨਾਲ ਵਧੀਆ ਰਿਹਾ। ਤੇ ਆਹ ਦੇ ਹੁਣ ਗਿੱਲੀਆਂ ਹੋਣ ਲੱਗ ਗਈਆਂ, ਆਹ ਤੁਹਾਨੂੰ ਦੀਂਹਦਾ ਹੀ ਹੋਣਾ ਵਾ। ਤੇ ਪਰ ਪੂਰਾ ਐਨ ਨਜ਼ਾਰਾ ਬੰਨ੍ਹਿਆ ਪਿਆ ਆਹ ਸ਼ੈੱਡ ਦਾ, ਇੱਧਰਲੇ ਦਾ। ਤੇ ਜੇ ਤੁਸੀਂ ਇੱਧਰ ਆਏ ਖੜ੍ਹ ਕੇ ਦੇਖੋ ਕੋਲੇ ਹੋ ਬਈ, ਨਜ਼ਾਰਾ ਹੀ ਆ ਇੱਧਰ ਤਾਂ। ਉੱਤੇ ਪੱਖੇ ਚੱਲੀ ਜਾਂਦੇ ਆ ਮੱਠੇ ਮੱਠੇ। ਤੇ ਇੰਨਾ ਕੰਮ ਸੀਗਾ, ਮੈਂ ਕਿੱਦਣ ਦਾ ਤਾਂ ਦੇਖਦਾ ਫਿਰਦਾ ਸੀਗਾ ਜਿਉਂ, ਕਿਉਂਕਿ ਰੋਜ਼ ਹੀ ਹੁਣ ਤੁਹਾਨੂੰ ਪਤਾ ਹੀ ਆ ਵੀ ਬੱਦਲਵਾਈ ਜਿਹੀ ਹੋ ਜਾਂਦੀ ਸੀਗੀ। ਤੁਸੀਂ ਇਹ ਹਿਸਾਬ ਲਾ ਲਓ, ਲੈ ਇਹਦੇ ਚੋਂ ਆਹ ਸਮਾਨ ਬਚ ਵੀ ਗਿਆ ਆਪਣਾ, ਇੰਨੀ ਤਾਂ ਪੈਪ ਬਚ ਗਈ ਕਾਲੀ। ਆਹ ਚਲੋ ਟੇਪ ਤਾਂ ਆਪਣੀ ਘਰੇ ਹੀ ਸੀਗੀ, ਇੱਕ ਐਲਬੋ ਬਚ ਗਿਆ ਤੇ ਆਹ ਛੋਟੀਆਂ ਮੋਟੀਆਂ ਪਾਈਪਾਂ ਪੁਰਾਣੀਆਂ ਵੀ ਪਈਆਂ ਸੀ। ਇੱਥੋਂ ਦਿੱਤਾ ਸੀ ਕਨੈਕਸ਼ਨ, ਆਪਣਾ ਬਾਥਰੂਮ ਪੁਰਾਣਾ ਇੱਥੇ ਹੁੰਦਾ ਸੀਗਾ ਜਿਹੜਾ ਉੱਧਰ ਪਾਇਆ ਹੁਣ, ਤੇ ਇੱਥੋਂ ਕਨੈਕਸ਼ਨ ਦਿੱਤਾ ਆਪਾਂ, ਹੁਣ ਦਿੱਤਾ ਵਾ ਆਹ ਨਵਾਂ। ਹੁਣ ਤਾਂ ਯਾਰ ਆਹ ਤਾਂ ਫਿਟਿੰਗ ਹੀ ਬਹੁਤ ਸੌਖੀ ਆ, ਜਿਵੇਂ ਮਰਜ਼ੀ ਆਪ ਹੀ ਕਰ ਲਓ। ਆਹ ਦੇ ਐਂ ਜਾਂਦੀ ਆ। ਤੇ ਇੱਥੇ ਜਾ ਕੇ ਆਹ ਗੇਟ ਵਾਲ ਲਾਤਾ ਸੀਗਾ ਵੀ ਇੱਥੋਂ ਕਨੈਕਸ਼ਨ ਬੰਦ ਕਰਨਾ ਪੈਂਦਾ। ਆਹ ਜਿਹੜਾ ਆਪਣੇ ਫਿਲਟਰ 'ਤੇ ਲੱਗਦਾ ਵਾ, ਉਹ ਜੁਗਾੜ ਲੱਗਦਾ ਹੁੰਦਾ ਇਹਦੇ। ਆਹ ਵੀ ਆਹ ਨਵਾਂ ਲਿਆਂਦਾ ਜੀ ਹੁਣ। ਤੇ ਮੋਟਰ ਆਪਣੀ ਸੁੱਖ ਨਾਲ ਉਹੀ ਆ ਪੁਰਾਣੀ, ਪਹਿਲੇ ਗੱਟੇ ਹੀ ਪਹਿਲੇ ਗੇੜੇ ਚੱਲ ਪਈ ਮੈਡਮ। ਤੇ ਆਪਾਂ ਨੂੰ ਵਧੀਆ, ਤੇ ਇੱਥੇ ਨਾ ਪਾਣੀ ਪੂਣੀ ਪੈਂਦਾ ਸੀਗਾ ਬਰਸਾਤਾਂ 'ਚ, ਇੱਥੇ ਹੀ ਕੱਢ ਗਈ ਟਾਈਮ ਸਿਆਲਾਂ ਸੂਲਾਂ 'ਚ ਵੀ। ਤੇ ਅਡਾਪਟਰ ਇਹਦਾ ਚੱਲੀ ਜਾਂਦਾ ਵਧੀਆ। ਤੇ ਇੱਥੋਂ ਆਪਾਂ ਐਂ ਕਨੈਕਸ਼ਨ ਪਾਇਆ ਤੇ ਉਹ ਲੈ ਗਏ ਪਰੇ। ਇੰਨਾ ਕੰਮ ਆ ਭਰਾ, ਜੇ ਮਾੜਾ ਮੋਟਾ ਆਪਾਂ ਹੱਥ ਲਾ ਲਾਂਗੇ ਨਾ, ਵਧੀਆ ਰਹਾਂਗੇ। ਆਹ ਤੁਪਕੇ ਸਿੱਟਦਾ ਵਾ, ਇਹਦੇ ਤੇ ਜ਼ੋਰ ਵੱਧ ਵੱਜ ਗਿਆ ਤੇ ਕਾਲੀ ਟੇਪ ਤੁਹਾਨੂੰ ਲੱਗੀ ਦਿਖਦੀ ਹੋਣੀ ਆ ਇਹਦੀ, ਥੋੜ੍ਹਾ ਜਿਹਾ ਕਰੈਕ ਹੋ ਗਿਆ ਇਹ। ਤੇ ਬਾਈ ਤੋਂ ਲਿਆਵਾਂਗੇ, ਦੂਜਾ ਲੈ ਆਵਾਂਗੇ। ਤੇ ਆਪਾਂ ਨੂੰ ਫੁਹਾਰਾ ਪਿਆ 100 ਰੁਪਈਏ ਦਾ ਇੱਕ। ਤੇ ਤੁਸੀਂ ਆਹ ਹਿਸਾਬ ਲਾ ਲਓ ਵੀ ਜਿਹੜੀ ਆ ਪੈਪ ਜਾਂਦੀ ਆ ਕਾਲੀ ਤੇ ਵਿੱਚ ਹੀ ਐਲਬੋ ਟੀਆਂ ਲਾ ਕੇ, ਤੁਹਾਨੂੰ ਪਹਿਲਾਂ ਕਲਿੱਪ 'ਚ ਖਰਚਾ ਗਿਣਾ ਹੀ ਦਿੱਤਾ ਵੀ ਕਿੰਨਾ ਪਿਆ ਵਾ। ਤੇ ਯਾਨੀ ਕਿ ਜੇ ਮੰਨ ਕੇ ਚੱਲੀਏ ਮੋਟਰ ਤੇ ਅਡਾਪਟਰ ਆਪਣੇ ਕੋਲੇ ਸੀਗਾ, ਪਾਈਪ ਵੀ ਸੀਗੀ ਵੱਡੀ, ਤੇ ਜੇ ਆ ਫੁਹਾਰੇ ਮੰਨ ਕੇ 850 'ਚ ਆਪਾਂ ਫੁਹਾਰੇ ਲਾਈ ਬੈਠੇ ਹਾਂ ਬਈ, ਹੋਰ ਇਹ ਤੋਂ ਪਰੇ ਕੀ ਚਾਹੀਦਾ ਹਨਾ। ਆਹ ਹੁਣ ਦੇਖ ਲਓ ਵੀ ਪਿੰਡੇ ਜਮਾਂ ਆਏ ਆ ਜਿਵੇਂ ਨਹਾਤੀਆਂ ਹੁੰਦੀਆਂ ਨੇ, ਗਿੱਲੇ ਹੋਣ ਲੱਗ ਗਏ ਨੇ। ਲੈ ਆਰਾਮ ਨਾਲ ਖੜੀਆਂ ਨੇ, ਤਿੰਨੇ ਗਾਲੀ ਵੱਢਣ ਲੱਗੀਆਂ ਹੋਈਆਂ ਨੇ, ਉਹ ਦੇਖ ਲਓ। ਠੀਕ ਹੈ ਨਾ, ਕਾਲੀ ਆਪਣੀ ਰਹਿ ਗਈ ਆ, ਅੱਜ ਕਾਲੀ ਨੂੰ 20 ਦਿਨ ਹੋ ਗਏ, ਜਮਾਂ ਸ਼ਾਂਤੀ ਆ। ਤੇ ਦੇਖਦੇ ਆਂ ਗਾਹਾਂ ਕੀ ਬਣਦਾ, ਬਾਬਾ ਸੁੱਖ ਰੱਖੇ। ਆ ਮਗਰੀ ਕਾਲੀ ਵਾਲੀ ਤਿਆਰ ਆ, ਆਉਂਦੀ ਆ ਭੱਜੀ। ਇਹਨੂੰ ਆਪਾਂ ਕੁਛ ਨਹੀਂ ਪਾ ਰਹੇ, ਤੁਸੀਂ ਇਹ ਦੇਖ ਲਓ ਯਾਰ ਹੰਟਰ ਵਾਲੀ ਨੂੰ। ਤੇ ਇਸ ਟਾਈਮ ਚੋਖਰ ਤੇ ਆ ਇਹ ਜਮਾਂ, ਕਿਉਂਕਿ ਸੋਇਆਬੀਨ ਦਾ ਦਾਣਾ ਕਿੰਨੇ ਦਿਨ ਹੋ ਗਏ ਸੀ ਬਣਦਾ ਨਹੀਂ ਸੀ, ਫਿਰ ਮੈਂ ਲਿਆਉਣਾ ਛੱਡਤਾ। ਤੇ ਟੁੱਟਵਾਂ ਬਣਦਾ ਸੀਗਾ, ਆਰਡਰ ਤੇ ਉਹਨਾਂ ਨੂੰ ਬਣਦਾ ਸੀ। ਤੇ ਇਹਨੂੰ ਆਪਾਂ ਡੇਅਰੀ ਪ੍ਰੋਟੀਨ ਚਾਰਾਂਗੇ, 5 ਮਹੀਨੇ 21 ਦਿਨ ਦੀ ਹੋ ਗਈ ਆ ਸ਼ਾਇਦ ਇਹ, ਠੀਕ ਹੈ ਜੀ। ਇਹਨੂੰ ਸੱਤਵੇਂ ਕੁ ਮਹੀਨੇ ਇੱਕ ਡੇਅਰੀ ਪ੍ਰੋਟੀਨ ਦਾ ਗੱਟਾ ਚਾਰਾਂਗੇ, ਉਦੋਂ ਬਾਅਦ ਸਾਲ ਤੇ ਚਾਰਾਂਗੇ ਇੱਕ ਗੱਟਾ। ਨਾ ਤੁਹਾਡੇ ਸਾਹਮਣੇ ਬਣਾ ਕੇ ਦਿਖਾਵਾਂਗੇ। ਜ਼ਰੂਰੀ ਨਹੀਂ ਹੈਗਾ ਬਾਈ ਫੀਡਾਂ ਨਾਲ ਹੀ ਤਾਂ ਆਉਣੀਆਂ ਨੇ, ਜੇ ਆਪਣਾ ਪਿੱਠ ਝੱਲਦੀ ਆ ਤਾਂ ਫੀਡ ਪਾ ਲਓ, ਨਹੀਂ ਆਰਾਮ ਨਾਲ ਐਂ ਪਾਲੀ ਚੱਲੋ, ਕੁਛ ਨਹੀਂ ਹੁੰਦਾ, ਪੂਰਾ 6 ਮਹੀਨੇ ਲੇਟ ਆਸ ਲੱਗ ਜਾਣਗੀਆਂ। ਠੀਕ ਆ ਜੀ।
ਤੇ ਆਹ ਹੁਣ ਮਾੜਾ ਜਿਹਾ ਤੌਕਾ ਸਿੱਟਦਾ ਵਾ ਇਹ। ਸ਼ਾਮ ਨੂੰ ਮੈਂ ਕੱਲ੍ਹ ਨੂੰ ਜਦੋਂ ਆਪਣੇ ਵੱਡੀ ਨੂੰ ਛੱਡਣ ਜਾਂਦਾ ਹੁੰਦਾ ਰੀਤ ਨੂੰ ਸਕੂਲੇ, ਰਾਹ 'ਚ ਹੀ ਆ ਪਿੰਡ ਬਾਈ ਦਾ ਜੰਡ, ਮਨਦੀਪ ਨਾਮ ਆ ਬਾਈ ਦਾ, ਜਿਹਤੋਂ ਲਿਆਂਦੇ ਆ ਫੁਹਾਰੇ ਜੰਡ ਤੋਂ। ਤੇ ਇਹ ਆਪਾਂ ਫੁਹਾਰਾ ਬਾਈ ਤੋਂ ਲੈ ਆਵਾਂਗੇ ਨਵਾਂ। ਤੇ ਬਾਕੀ ਦੇਖ ਲਓ, ਜਮਾਂ ਐਨ ਤਸੱਲੀ ਕੀਤੀ ਪਈ ਆ, ਲੈ ਮੀਂਹ ਵਾਂਗੂ ਚੱਲਦੇ ਆ। ਹੋਰ ਕੀ ਚਾਹੀਦਾ? ਇੰਨਾ ਕੁ ਹੱਥ ਆਪ ਹਿਲਾ ਲਾਂਗੇ ਬਾਈ। ਜੇ ਹੁਣ ਆਪਾਂ ਉਹਨਾਂ ਨੂੰ ਜਿਹੜੇ ਲਾਉਣ ਆਉਂਦੇ ਆ ਦੇਖੀ ਜਾਂਦੇ ਆ, ਹੁਣ ਮੈਂ ਨਹੀਂ ਕਹਿੰਦਾ ਬਾਈ ਕੋਈ ਮਾੜਾ ਜਾਂ ਚੰਗਾ ਹਨਾ, ਪਰ ਜਦੋਂ ਆਪਾਂ ਖਰਖਰਾ ਲੈ ਕੇ ਚੰਗੀ ਛਿੱਲ ਲਾਹੁੰਦੇ ਆ, ਉਹ ਗਲਤ ਆ। 8-8, 10-10 ਹਜ਼ਾਰ, ਇੰਨੇ ਦਾ ਤਾਂ ਸਮਾਨ ਲੱਗਦਾ ਹੀ ਨਹੀਂ ਯਾਰ ਇਹ। ਹਾਂ, ਇੰਨਾ ਜ਼ਰੂਰ ਆ, ਫਿਲਟਰ ਲਾਉਣ ਵਾਲਾ ਇੱਥੇ, ਉਹ ਮੈਂ ਪਿਛਲੇ ਸਾਲ ਵੀ ਨਹੀਂ ਲਾਇਆ, ਐਂ ਚੱਲੀ ਜਾਂਦਾ ਮੋਟਰ ਤੇ। ਤੇ ਐਤਕੀ ਟਾਈਮਰ ਕਹਿੰਦਾ ਸੀ ਬਾਈ ਮਨਦੀਪ, ਕਹਿੰਦਾ ਮੇਰੇ ਕੋਲੇ ਪਿਆ ਵਾ ਵੀ 600-700 ਦਾ ਆਉਂਦਾ ਵਾ, ਉਹ ਟਾਈਮਰ ਲਿਆ ਕੇ ਜ਼ਰੂਰ ਦੇਖਣਾ ਐਤਕੀ। ਉਹ ਕਹਿੰਦਾ ਥੋੜ੍ਹਾ ਥੱਲੇ ਜਿਹੜਾ ਗਿੱਲਾ ਹੁੰਦਾ ਨਾ, ਇਹ ਸੈੱਟ ਹੋ ਜਾਊਗਾ, ਵੀ ਮਾੜੀ ਹਵਾ ਜਿਹੀ ਲੱਗ ਜਾ ਕਰੂਗੀ, 5 ਕੁ ਮਿੰਟ ਦਾ ਗੈਪ ਪਾਤਾ, 10 ਕੁ ਮਿੰਟ ਦਾ, ਤੇ ਉਹ ਜ਼ਰੂਰ ਦੇਖਾਂਗੇ। ਬਾਕੀ ਬਾਈ ਵਧੀਆ ਚੱਲ ਰਿਹਾ। ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।